भारत माता की! Indian Army! Indian Army! Indian Army! Indian Army! Indian Army! Indian Army! Bharat माता की! भारत माता की!
माता की जय! वंदे, वंदे, भारत माता की! भारत माता की! भारत माता की! वंदे, वंदे, वंदे!
ਹਮਲੇ ਕਰਕੇ ਅੱਤਵਾਦ ਦੇ ਅੱਡੇ ਖਤਮ ਕੀਤੇ ਨੇ। ਇਹ ਦੁਨੀਆ ਦੇ ਵਿੱਚ ਸਾਡੀ ਫੌਜ ਦੀ ਜੋ ਕਾਰਵਾਈ ਹੈ, ਉਹਦੀ ਅੱਜ ਸਰਾਹਨਾ ਹੋ ਰਹੀ ਹੈ। ਜਿਹੜੇ ਦੇਸ਼ ਆਪਣੇ ਆਪ ਨੂੰ ਬਹੁਤ ਵੱਡੇ ਦੇਸ਼, ਬੜੇ ਵੱਡੇ ਫੌਜਾਂ ਦੇ ਮਾਲਕ ਸਮਝਦੇ ਸੀ ਤੇ ਜਿਹੜੇ ਸਮਝਦੇ ਸੀ ਕਿ ਅਸੀਂ ਸਭ ਤੋਂ ਵੱਡੀ ਤਾਕਤ ਹਾਂ ਤੇ ਸਾਰੀ ਦੁਨੀਆ ਦੇ ਉੱਪਰ ਹੀ ਕਬਜ਼ਾ ਕਰ ਸਕਦੇ ਹਾਂ, ਉਹਨਾਂ ਦੇ ਦੰਦ ਖੱਟੇ ਕਰਕੇ।
Indian Army! Bharat माता की!
ਇਹ ਪਹਿਲੇ ਤੇ ਅੱਜ ਅਸੀਂ ਦੀਨਾਨਗਰ ਦੇ ਵਿੱਚ ਸਾਰੇ ਯੁਵਾ ਪੀੜ੍ਹੀ ਹੋਏ, ਚਾਹੇ ਕਿਸੇ ਵੀ ਮੰਚ, ਚਾਹੇ ਭਾਰਤ ਵਿਕਾਸ ਪਰਿਸ਼ਦ ਵੱਲੋਂ ਦੇਖ ਲਓ, ਚਾਹੇ ਤੁਸੀਂ ਕੋਈ ਵੀ ਸੰਗਠਨ, ਦੀਨਾਨਗਰ ਦੇ ਵਿੱਚ ਅੱਜ ਸਾਰੇ ਹੀ ਸੰਗਠਨਾਂ ਨੇ ਆ ਕਰਕੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਧਰਮਾਂ ਦੇ ਵਿਅਕਤੀਆਂ ਨੇ ਆ ਕਰਕੇ ਅੱਜ ਤਿਰੰਗਾ ਯਾਤਰਾ ਕੱਢੀ ਹੈ। ਔਰ ਆਪਰੇਸ਼ਨ ਸਿੰਦੂਰ ਹਲੇ ਚੱਲ ਰਿਹਾ ਹੈ। ਤੁਸੀਂ ਪ੍ਰਧਾਨ ਮੰਤਰੀ ਜੀ ਦੇ ਬਿਆਨ ਸੁਣੇ ਹੀ ਹੈ ਕਿ ਜੇ ਤੁਸੀਂ ਗੋਲੀ ਦੋਗੇ ਤੇ ਅਸੀਂ ਗੋਲਾ ਮਾਰਾਂਗੇ। ਇਸ ਤੋਂ ਵੱਧ ਕੀ ਹੋ ਸਕਦਾ ਹੈ ਕਿ 22 ਮਿੰਟਾਂ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਪਾਕਿਸਤਾਨ ਦੇ ਸਾਰੇ ਏਅਰਵੇਜ਼, ਸਾਡੀ ਮਿਲਟਰੀ ਨੂੰ ਉਡਾ ਕਰਕੇ ਰੱਖ ਦਿੱਤੇ। ਉਹਨਾਂ ਦਾ ਆਤੰਕਵਾਦ, 100 ਤੋਂ ਵੱਧ ਆਤੰਕਵਾਦ ਮਾਰਤਾ ਗਿਆ। ਇਸ ਤੋਂ ਵਧੀਆ ਤਰੀਕੇ ਦੇ ਨਾਲ ਜਵਾਬ ਹੋਰ ਕਿਹੜਾ ਹੋ ਸਕਦਾ ਹੈ? ਤੇ ਉਹ ਜਿਹੜਾ ਦੇਸ਼ ਅੱਜ ਵੀ ਕਰਜ਼ਾ ਲੈ ਕੇ ਜਿਹੜਾ ਵਿਚਾਰਾ ਯੁੱਧ ਕਰਨ ਦੇ ਵਿੱਚ ਪ੍ਰਯਾਸ ਕਰ ਰਿਹਾ ਹੈ। ਔਰ ਅਸੀਂ ਵੀ ਦੀਨਾਨਗਰ ਸਾਥੀਆਂ ਦੇ ਵੀ ਇੱਥੇ ਵੀ ਰਹਿ ਕਰਕੇ, ਸਾਡਾ ਏਰੀਆ ਵੀ ਬਾਰਡਰ ਦੇ ਲਾਗੇ ਲੱਗਦਾ ਹੈ, ਤੇ ਤੁਸੀਂ ਸਾਰੇ ਨੇ ਦੇਖਿਆ ਕਿ ਕਿਸ ਤਰ੍ਹਾਂ ਸਾਡੀ ਆਰਮੀ ਨੇ ਉੱਪਰ ਹੀ ਜਿੰਨੇ ਉਹਨਾਂ ਨੇ ਮਿਸਾਈਲ ਛੱਡੀ, ਚਾਹੇ ਉਹਨਾਂ ਨੇ ਡਰੋਨ ਛੱਡੇ, ਉਹ ਸਾਰੇ ਦੇ ਸਾਰੇ ਨਿਸਤਾਬੂਤ ਕਰਤੇ ਸਾਡੀ ਇੰਡੀਅਨ ਆਰਮੀ ਨੇ। ਸਾਨੂੰ ਬਹੁਤ ਮਾਣ ਹੈ ਆਪਣੀ ਇੰਡੀਅਨ ਆਰਮੀ ਤੇ ਔਰ ਅਸੀਂ ਸੁਰੱਖਿਅਤ ਹਾਂ। ਪੂਰੇ ਭਾਰਤ ਵਿੱਚ ਸਾਡੀ ਆਰਮੀ ਵਰਗਾ ਕੋਈ ਮੁਕਾਬਲਾ ਨਹੀਂ ਹੈਗਾ। ਜੈ ਭਾਰਤ।
ਇਹ ਜਿਹੜੀ ਅਸੀਂ ਰੈਲੀ ਕੱਢ ਰਹੇ ਹਾਂ, ਇਹ ਕੋਈ ਰਾਜਨੀਤਿਕ ਰੈਲੀ ਨਹੀਂ ਸੀ। ਇਹ ਸਿਰਫ ਜਿਹੜੇ ਸਾਡੇ ਦੇਸ਼ ਦੇ ਉੱਪਰ ਹਾਲਾਤ ਬਣੇ ਸੀ, ਉਹਨਾਂ ਹਾਲਾਤਾਂ ਦੇ ਵਿੱਚ ਜੋ ਦੁਸ਼ਮਣ ਦੀ ਆਰਮੀ ਨੂੰ, ਦੁਸ਼ਮਣ ਦੇਸ਼ ਨੂੰ ਸਾਡੇ ਦੇਸ਼ ਦੀ ਆਰਮੀ ਨੇ ਜਵਾਬ ਦਿੱਤਾ ਤੇ ਸਾਡੇ ਦੇਸ਼ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਸੀ। ਇਸ ਕਰਕੇ ਉਹਨਾਂ ਦਾ ਮਨੋਬਲ ਉੱਚਾ ਚੁੱਕਣ ਵਾਸਤੇ ਪੂਰੇ ਦੇਸ਼ ਅੰਦਰ ਤੇ ਪੂਰੇ ਪੰਜਾਬ ਅੰਦਰ ਇਹ ਯਾਤਰਾਵਾਂ ਜਿਹੜੀਆਂ ਨੇ, ਇੱਕ ਸਮਾਜਿਕ ਆਰਗੇਨਾਈਜੇਸ਼ਨ ਦੇ ਵੱਲੋਂ, ਜਿਸ ਦਾ ਮੇਰੇ ਸਾਥੀ ਨੇ ਨਾਮ ਦੱਸਿਆ, ਕੱਢੀਆਂ ਜਾ ਰਹੀਆਂ ਨੇ। ਕਿਉਂਕਿ ਪਿਛਲੇ ਸਮੇਂ ਵਿੱਚ ਵੀ ਸਾਡੇ ਦੇਸ਼ ਵਿੱਚ ਗੁਆਂਢੀ ਮੁਲਕਾਂ ਨਾਲ ਲੜਾਈਆਂ ਹੁੰਦੀਆਂ ਆ ਰਹੀਆਂ ਨੇ, ਪਰੰਤੂ ਜੋ ਇਸ ਵਾਰ ਉਹਨਾਂ ਨੇ ਕਾਇਰਤਾਪੂਰਨ ਕਾਰਵਾਈ ਕੀਤੀ ਤੇ ਸਾਡੇ ਦੇਸ਼ ਦੇ 26 ਸੈਲਾਨੀਆਂ ਨੂੰ ਪਹਿਲਗਾਮ ਵਿੱਚ ਮੌਤ ਦੇ ਘਾਟ ਉਤਾਰ ਦਿੱਤਾ, ਇਹ ਕੋਈ ਬਹੁਤ ਬਹਾਦਰੀ ਵਾਲੀ ਗੱਲ ਨਹੀਂ ਸੀ। ਪਰੰਤੂ ਸਾਡੇ ਦੇਸ਼ ਦੀ ਫੌਜ ਨੇ, ਸਾਡੇ ਦੇਸ਼ ਦੀ ਹਕੂਮਤ ਨੇ ਇਹ ਫੈਸਲਾ ਕਰਕੇ ਜਿਸ ਰਣਨੀਤੀ ਦੇ ਨਾਲ ਉਸ ਦੇਸ਼ ਨੂੰ ਜਵਾਬ ਦਿੱਤਾ ਕਿ ਜੇ ਤੁਸੀਂ ਐਦਾਂ ਦੀ ਕਾਰਵਾਈ ਕਰੋਗੇ ਤੇ ਅਸੀਂ ਤੁਹਾਡੇ ਦੇਸ਼ ਦੇ ਉੱਪਰ ਇਸ ਤਰ੍ਹਾਂ ਦੀ ਕਾਰਵਾਈ ਵੀ ਕਰ ਸਕਦੇ ਹਾਂ। ਤੇ ਜੋ ਉਹਨਾਂ ਦਿਨਾਂ ਦੇ ਵਿੱਚ ਹੋਇਆ, ਉਹ ਫਿਰ ਤੁਹਾਡੇ ਸਾਹਮਣੇ ਸਾਰੀ ਦੁਨੀਆ ਨੇ ਵੇਖਿਆ ਕਿ ਕੀ ਹੋਇਆ। ਉਹਨਾਂ ਦੇ ਜਿੰਨੇ ਅੱਤਵਾਦੀ ਟਿਕਾਣੇ ਸੀ, 22 ਮਿੰਟਾਂ ਦੇ ਵਿੱਚ ਖਤਮ ਕਰਕੇ ਰੱਖ ਦਿੱਤੇ। ਤੇ ਜਦੋਂ ਉਹਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਉਹਨੇ ਵੱਡੇ ਦੇਸ਼ਾਂ ਨਾਲ ਗੱਲ ਕੀਤੀ ਕਿ ਸਾਨੂੰ ਬਚਾਇਆ ਜਾਵੇ, ਤੇ ਉਸ ਲੈਵਲ ਤੇ ਕੋਈ ਇੰਟਰਵੈਂਸ਼ਨ ਹੋਈ ਹੈ ਨਹੀਂ ਹੋਈ, ਪਰੰਤੂ ਸਾਨੂੰ ਇੰਨਾ ਪਤਾ ਕਿ ਉਧਰ ਦੇ ਮਿਲਟਰੀ ਡਾਇਰੈਕਟਰ ਜਨਰਲ ਨੇ ਸਾਡੇ ਦੇਸ਼ ਦੇ ਮਿਲਟਰੀ ਡਾਇਰੈਕਟਰ ਜਨਰਲ ਨੂੰ ਰਿਕਵੈਸਟ ਕਰਕੇ ਤੇ ਫਿਰ ਇਹ ਜੰਗਬੰਦੀ ਦਾ ਐਲਾਨ ਹੋਇਆ। ਕਿਸੇ ਟਰੰਪ ਦੇ ਜਾਂ ਕਿਸੇ ਹੋਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕਰਕੇ ਨਹੀਂ ਹੋਇਆ।
ਜਿਹੜਾ ਸਾਡੀ ਆਰਮੀ ਨੇ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦਿੱਤਾ, ਉਸੇ ਵਿਸ਼ੇ 'ਚ ਹੀ ਅੱਜ ਤਿਰੰਗਾ ਯਾਤਰਾ ਕੱਢੀ ਗਈ ਹੈ ਤੇ ਸਾਡੇ ਸਾਰੇ ਸ਼ਹਿਰ ਦੀਨਾਨਗਰ ਨਿਵਾਸੀਆਂ ਨੇ, ਪਿੰਡਾਂ ਦੇ ਸਾਰਿਆਂ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਦਿੱਤਾ। ਇਸ ਕਰਕੇ ਆਰਮੀ ਦਾ ਹੌਸਲਾ ਵਧਾਉਣ ਵਾਸਤੇ ਵੀ ਜਿਹੜਾ ਉਹਨਾਂ ਨੇ ਇੱਕ ਨਾਪਾਕ ਹਰਕਤ ਕੀਤੀ ਸੀਗੀ ਇੰਡੀਆ ਦੇ ਉੱਤੇ, ਜਿਹੜਾ ਧਰਮ ਦੇ ਨਾਂ ਤੇ ਉਹਨਾਂ ਕਤਲੇਆਮ ਮਚਾਉਣ ਦੀ ਕੋਸ਼ਿਸ਼ ਕੀਤੀ ਤੇ ਸਾਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਉਹਦਾ ਮੂੰਹ ਤੋੜ ਜਵਾਬ ਸਾਡੀ ਆਰਮੀ ਨੇ ਉਹਨਾਂ ਨੂੰ ਦਿੱਤਾ। ਤੇ ਜੇ ਸਾਡੇ ਕੋਈ ਉਂਗਲ ਚੁੱਕੇਗਾ ਤਾਂ ਅਸੀਂ ਉਹਦਾ ਕਲੇਜਾ ਕੱਢ ਕੇ ਇੱਥੇ ਲਿਆ ਸਕਦੇ ਹਾਂ।
ਕਾਫੀ ਦੇਰ ਬਾਹਰ ਰਹਿ ਕੇ ਆਏ ਹੋ। ਇਹ ਆਪਰੇਸ਼ਨ ਸਿੰਦੂਰ ਜਦੋਂ ਚੱਲਿਆ ਸੀ, ਉਦੋਂ ਤੁਸੀਂ ਬਾਹਰ ਸੀਗੇ। ਬਾਹਰ ਦਾ ਮਾਹੌਲ ਕਿਸ ਤਰ੍ਹਾਂ ਸੀ? ਲੋਕੀ ਕਿਸ ਤਰ੍ਹਾਂ ਦੇਖਦੇ ਸੀ ਇਸ ਨੂੰ? ਇੰਡੀਆ ਔਰ ਪਾਕਿਸਤਾਨ ਦੇ ਵਿੱਚੋਂ ਕਿਸ ਨੂੰ ਗਲਤ ਕਹਿੰਦੇ ਸੀ ਜਾਂ ਕਿਸ ਤਰ੍ਹਾਂ ਚੀਜ਼ ਦੀ ਨਿਕਲ ਕੇ ਸਾਹਮਣੇ ਆਉਂਦੀ?
ਉਹ ਤੇ ਅੰਡਰਸਟੂਡ ਹੀ ਹੈ ਵੀ ਉਹਨਾਂ ਨੇ ਗਲਤ ਕੀਤਾ ਤੇ ਇੱਕ ਸ਼ਾਂਤ ਦੇਸ਼ ਨੂੰ ਹਰਾਸ ਕੀਤਾ ਤੇ ਉਹਦਾ ਫਿਰ ਉਹਨਾਂ ਨੂੰ ਜਵਾਬ ਦਿੱਤਾ ਕਿ ਇਸ ਵਿੱਚ ਆਰਮੀ ਦਾ ਬਹੁਤ ਵੱਡਾ ਯੋਗ ਸੀ, ਜਿਹੜਾ ਕਿ ਉਹਨਾਂ ਨੇ ਦੱਸਿਆ ਵੀ ਜੇ ਸਾਡੇ ਦੇਸ਼ ਵੱਲ ਕੋਈ ਉਂਗਲ ਚੁੱਕੇਗਾ, ਇਹਦਾ ਸਾਰੇ ਹੀ ਵਰਲਡ ਦੇ ਵਿੱਚ ਹੀ
ਬਾਹਰ ਕਿਸ ਤਰ੍ਹਾਂ ਦਾ ਰਿਹਾ ਜੀ?
ਬਹੁਤ ਵਧੀਆ ਰਿਸਪੌਂਸ ਰਿਹਾ। ਹਿੰਦੁਸਤਾਨ ਦੀ ਆਰਮੀ ਦੀ ਤਾਕਤ ਦਾ ਪਤਾ ਲੱਗਾ।